ਵੇਖੋ ਜੀ, ਜ਼ਮਾਨਤ ਬਾਰੇ ਤੇ ਚੱਲੂਗੇ, ਅਗਲਿਆਂ ਦਾ ਪ੍ਰੋਸੀਜਰ ਚੱਲ ਰਿਹਾ। ਜਿਹੜੇ ਪਹਿਲੇ ਤੀਹ ਗਵਾਹੀਆਂ ਵੀ ਹੋ ਰਹੀਆਂ, ਸਭ ਕੁਝ ਹੋ ਰਿਹਾ, ਪਰ ਇਹ ਸਰਾਸਰ ਜਿਹੜਾ ਨਜਾਇਜ਼ ਹੋ ਰਹੀ ਆ, ਕਿਉਂਕਿ ਤੁਹਾਨੂੰ ਵੀ ਪਤਾ ਮੀਡੀਆ ਵਾਲਿਆਂ ਨੂੰ ਕਿ ਕੀ ਉਹਨਾਂ ਕੋਲ ਮਿਲਿਆ ਜਾਂ ਕੀ ਉੱਥੇ ਹੋਇਆ ਅਜਨਾਲੇ। ਕੁਛ ਵੀ ਐਡੀ ਵੱਡੀ ਗੱਲ ਨਹੀਂ ਜਿਹਨੂੰ ਐਡਾ ਵੱਡਾ ਇਸ਼ੂ ਬਣਾਇਆ ਗਿਆ।
ਪੱਪਲ ਦਾ ਪੱਪਲਪ੍ਰੀਤ ਦਾ ਕੀ ਯੋਗਦਾਨ ਸੀ? ਕੀ ਉਹਦੇ ਨਾਲ ਅਜਨਾਲੇ ਮੌਜੂਦ ਸੀ ਕਿ ਜਾਂ ਕਿਸੇ ਹੋਰ ਆਧਾਰ ਤੇ ਫੜਿਆ ਗਿਆ ਪੱਪਲਪ੍ਰੀਤ ਸਿੰਘ?
ਵੇਖੋ ਜੀ, ਤੁਸੀਂ ਚੰਗੀ ਤਰ੍ਹਾਂ ਜਾਣਦੇ ਕਿ ਉਹ ਇੱਕ ਪੱਤਰਕਾਰ ਸੀ, ਮੀਡੀਆ ਇੰਚਾਰਜ ਸੀ। ਤੁਸੀਂ ਇਹ ਜ਼ਮੀਰ ਜ਼ਮੀਰ ਦੀ ਆਵਾਜ਼ ਉਠਾ ਸਕਦੇ ਜੀ, ਕਿਸੇ ਕੋਲ ਵੀ ਉਠਾ ਸਕਦੇ, ਉਹ ਆਪੋ ਆਪਣੀ ਸੋਚ ਆ। ਉੱਥੇ ਜਾਂ ਤੇ ਉਦਣ ਪੱਪਲਪ੍ਰੀਤ ਵਿਖਾ ਦੇਣ ਵੀ ਆਹ ਪੱਪਲਪ੍ਰੀਤ ਇੱਥੇ ਮੌਜੂਦ ਆ।
ਅਜਨਾਲੇ ਕੇਸ ਜਿਹ 'ਚ ਪਾਇਆ ਗਿਆ ਵਾ, ਉਹ 'ਚ ਪੱਪਲਪ੍ਰੀਤ ਮੌਜੂਦ ਨਹੀਂ ਸੀ।
ਬਿਲਕੁਲ ਹੀ, ਕਿਤੇ ਵਿਖਾ ਦੇਣ ਉਦਣ ਜ਼ਰੂਰ। ਉਹ ਨਾਲ ਸੀ, ਮੀਡੀਆ ਇੰਚਾਰਜ ਸੀ, ਮੀਡੀਆ ਉਹਦੀ ਕਵਰਿੰਗ ਕਰਦਾ ਸੀ ਪੱਪਲ ਅੰਮ੍ਰਿਤਪਾਲ ਸਿੰਘ ਦੀ ਜਦੋਂ ਉਹ ਆਇਆ ਸੀ। ਇਹਦੇ 'ਚ ਕੋਈ ਗੱਲ ਨਹੀਂ, ਉਹਦੇ ਨਾਲ ਸੀ, ਪਰ ਚੱਕਰ ਆ ਵੀ ਇਹ ਤੇ ਇੱਕ ਨਾ ਝੂਠਾ ਹੀ ਸਾਰਾ ਮ, ਘੜਿਆ ਗਿਆ ਵਾ। ਤੁਹਾਨੂੰ ਵੀ ਪਤਾ, ਨਾ ਉੱਥੇ ਕੋਈ ਮਰਡਰ ਹੋਇਆ, ਨਾ ਕਿਸੇ ਨੂੰ ਸੱਟ ਲੱਗੀ, ਨਾ ਕੋਈ ਥਾਣਾ ਲੁੱਟਿਆ ਗਿਆ, ਨਾ ਕੋਈ ਗੱਲ ਨਾ ਬਾਤ। ਵੱਡੇ ਵੱਡੇ ਕਾਂਡ ਇੰਡੀਆ 'ਚ ਹੋਣ ਡਏ ਆ ਤੇ ਨੇਹ ਦੇ ਵਿੱਚ ਕਿੰਨਾ ਵੱਡਾ ਕਾਂਡ ਹੋਇਆ, ਜਾਂ ਦ- ਦੰਗੇ ਲਾ ਲਓ ਦਿੱਲੀ ਵਾਲੇ ਜਾਂ ਗੁਜਰਾਤ, ਉੱਥੇ ਕਿਸੇ ਤੇ ਐਨਐਸਏ ਲੱਗੀ ਨਹੀਂ ਸੀ, ਕਿੱਡੀ ਵੱਡੀ ਐਨਐਸਏ ਲਾ ਕੇ ਇੱਕ ਮਾੜੇ ਜਿਹੀ ਗੱਲ ਦੇ।